ਅੰਮ੍ਰਿਤਸਰ ਦੇ ਇੱਕ ਸ਼ਾਹੂਕਾਰ ਇਲਾਕੇ ਦੇ ਵਿੱਚ, ਪੋਸ਼ ਏਰੀਆ ਦੇ ਵਿੱਚ ਦੇਖ ਸਕਦੇ ਹੋ ਰਾਤੀ 2:45 ਵਜੇ ਚੋਰੀ ਹੁੰਦੀ ਹੈ। ਤਿੰਨ ਦੇਖ ਸਕਦੇ ਹੋ ਨੌਜਵਾਨ ਹੈ, ਕੰਧ ਟੱਪ ਕੇ ਅੰਦਰ ਜਾਂਦੇ ਆ। ਰਾਣੀ ਕਾ ਬਾਗ ਮਾਡਲ ਟਾਊਨ, ਗਲੀ ਨੰਬਰ 2, ਕੋਠੀ ਨੰਬਰ ਜਿਹੜਾ 31 ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਕੋਠੀ ਦੇ ਅੰਦਰ ਕਿਸ ਤਰ੍ਹਾਂ ਕੰਧ ਟੱਪ ਕੇ ਇਹ ਨੌਜਵਾਨ ਜਾਣਗੇ। ਘਰ ਦੇ ਮਾਲਕ ਨੇ ਕਿਹਾ ਕਿ ਅਸੀਂ ਦੂਸਰੇ ਕਮਰੇ ਦੇ ਵਿੱਚ ਸੁੱਤੇ ਗਏ ਸੀ, ਏਸੀ ਚੱਲ ਰਿਹਾ ਸੀ। ਉਹਨਾਂ ਨੇ ਕਿਹਾ ਘਰ ਦੇ ਅੰਦਰੋਂ ਜਿਹੜਾ ਸੋਨਾ, ਯੂਕੇ ਦੇ 100 ਪਾਉਂਡ ਸੀ ਤੇ ਨਾਲ ਕੈਸ਼ ਸੀ। ਉਹਨਾਂ ਨੇ ਕਿਹਾ ਜਿਹੜੇ ਤਿੰਨ ਨੌਜਵਾਨ ਅੰਦਰ ਆਉਂਦੇ ਆ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੀ ਦਲੇਰੀ ਆ। ਘਰ ਦੇ ਅੰਦਰ ਮਾਲਕ ਸੁੱਤੇ ਆ, ਪਰਿਵਾਰ ਸੁੱਤਾ ਆ। ਦੇਖ ਸਕਦੇ ਹੋ ਪਰਿਵਾਰ ਦੂਸਰੇ ਕਮਰੇ 'ਚ ਸੁੱਤਾ, ਇੱਕ ਕਮਰੇ ਦੇ ਅੰਦਰ ਵੜਦੇ, ਉੱਥੋਂ ਅਲਮਾਰੀ ਤੋੜਦੇ ਆ ਤੇ ਉੱਥੋਂ ਜਿਹੜਾ ਸੋਨਾ, ਕੈਸ਼ ਤੇ ਯੂਕੇ ਦੇ ਜਿਹੜੇ 100 ਪਾਉਂਡ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ। ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਕਿਸ ਤਰ੍ਹਾਂ ਇਹ ਨੌਜਵਾਨ ਜਿਹੜੇ ਅੰਦਰ ਜਾ ਰਹੇ ਆ। ਘਰ ਦੇ ਮਾਲਕ ਕੀ ਕਹਿੰਦੇ ਆ, ਉਹਨਾਂ ਦੀ ਬੇਟੀ ਵੀ ਯੂਕੇ ਤੋਂ ਆਈ ਗਈ ਸੀ।
ਮੇਰਾ ਨਾਮ ਤਜਿੰਦਰਜੀਤ ਸਿੰਘ ਹੈ ਜੀ। ਮੈਂ ਮਾਡਲ ਟਾਊਨ, ਗਲੀ ਨੰਬਰ 2, 31 ਨੰਬਰ ਘਰ ਹੈ ਸਾਡਾ, ਇੱਥੇ ਰਹਿੰਦੇ ਹਾਂ। ਕੱਲ੍ਹ ਰਾਤ ਨੂੰ ਸਾਡੇ ਘਰ ਕੋਈ 2:30 2:45 ਵਜੇ ਦੇ ਕਰੀਬ ਚੋਰੀ ਹੋਈ ਹੈ, ਜਿਸ ਦਾ ਸਾਨੂੰ ਕਿ ਸਵੇਰੇ ਪਤਾ ਲੱਗਾ। ਜਦੋਂ ਅਸੀਂ ਉੱਠੇ ਹਾਂ 5:30 ਵਜੇ, ਦੇਖਿਆ ਤੇ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ। ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤਾਂ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ, ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਦੋ ਅਲਮਾਰੀਆਂ ਸਾਡੀਆਂ ਖੋਲ੍ਹੀਆਂ। ਜਿਸ ਕਮਰੇ 'ਚ ਅਸੀਂ ਸੋ ਰਹੇ ਸੀ, ਉੱਧਰਲੇ ਪਾਸੇ ਕੋਈ ਨਹੀਂ ਆਇਆ, ਦਰਵਾਜ਼ਾ ਬੰਦ ਸੀ, ਏਸੀ ਚੱਲਦਾ ਸੀ, ਨਹੀਂ ਪਤਾ ਲੱਗਾ, ਆਵਾਜ਼ ਵੂਜ਼ ਵੀ ਨਹੀਂ ਆਈ। ਅਤੇ ਉਹਦੇ 'ਚ ਮੇਰੀ ਵਾਈਫ ਦੀ ਥੋੜ੍ਹੀ ਜੁਐਲਰੀ ਹੈ, ਇੱਕ ਚੇਨ ਹੈ, ਇੱਕ ਡਾਇਮੰਡ ਦਾ ਲੋਕਟ ਸੀਗਾ, 10-15 ਹਜ਼ਾਰ ਰੁਪਏ ਦੇ ਕਰੀਬ ਕੈਸ਼ ਸੀਗਾ, 100 ਦੇ ਕਰੀਬ ਯੂਕੇ ਪਾਊਂਡ ਹੈਗੇ ਆ, ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ, ਅਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਅਤੇ ਦੋ ਕੜੇ ਸੀਗੇ। ਅਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ, ਅਤੇ ਮੈਂ ਉਹ ਸਾਰੇ ਦੇਖਿਆ, ਇਹ 2:44 ਤੇ ਤਿੰਨ ਜਣੇ ਸੀਗੇ। ਇਹ ਬਾਹਰੋਂ, ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ। ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇੱਥੇ ਜੁਆਇੰਟ ਫੈਮਿਲੀ ਹੈ, ਅਸੀਂ ਤਿੰਨ ਚਾਰ ਫੈਮਲੀਆਂ ਰਹਿੰਦੇ ਹਾਂ। ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ। ਉਹ ਜਦੋਂ ਉਹਨੂੰ ਕੋਈ ਉੱਧਰੋਂ ਰਸਤਾ ਨਹੀਂ ਮਿਲਿਆ, ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ। ਬਾਕੀਆਂ ਦੀਆਂ ਵੀ ਰਸੋਈਆਂ ਤਿੰਨਾਂ ਫੈਮਲੀਜ਼ ਦੀਆਂ, ਉਹ ਵੀ ਉਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੁੱਲ੍ਹੀਆਂ। ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਅਤੇ ਉਹਨਾਂ ਨੇ ਕੁੰਡੀ ਖੋਲ੍ਹ ਕੇ ਅੰਦਰ ਆਏ ਅਤੇ ਚੋਰੀ ਕੀਤੀ ਹੈ ਜੀ।
ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ?
ਸੀਸੀਟੀਵੀ 'ਚ ਬਾਹਰ ਗੇਟ ਦੇ ਬਾਹਰ ਤਿੰਨ ਜਣੇ ਖੜ੍ਹੇ ਆ, ਪਰ ਅੰਦਰ ਟੱਪ ਕੇ ਇੱਕ ਜਣਾ ਆਇਆ।
ਹੁਣ ਕੀ ਡਿਮਾਂਡ ਕੀ ਤੁਹਾਡੀ?
ਡਿਮਾਂਡ ਮੇਰੀ ਇਹੀ ਹੈ, ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ, ਇਹ ਮੇਰੀ ਇਹ ਸਾਰਾ ਕੁਝ ਮੈਂ ਪ੍ਰੂਫ ਤੱਕ ਤੇ ਪ੍ਰੋਵਾਈਡ ਕਰਾ ਰਿਹਾ ਵੀ ਬੰਦੇ ਇਹ ਟੱਪ ਕੇ ਆਏ ਆ, ਉਹਦੀ ਫੋਟੋ ਤੱਕ ਆ ਰਹੀ ਹੈ, ਤੇ ਉਹਨਾਂ ਨੂੰ ਲੱਭੋ ਤੇ ਮੇਰਾ ਜੋ ਨੁਕਸਾਨ ਹੋਇਆ ਮੇਰਾ ਕੋਸ਼ਿਸ਼ ਕਰੋ ਕਿ ਉਹਨੂੰ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਤੇ ਇਹੀ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ।
ਆਏ ਹੋਏ ਸੀ ਜੀ?
ਇਹ ਜੀ ਕੋਠੀ ਨੰਬਰ 31, ਗਲੀ ਨੰਬਰ 2, ਮਾਡਲ ਟਾਊਨ ਪੈਂਦੀ ਆ। ਇਹਦੇ ਵਿੱਚ ਰਾਤ 2:30 ਕੁ ਵਜੇ ਕਰੀਬ ਕੋਈ ਚੋਰੀ ਹੋਈ ਹੈ ਤੇ ਉਹ ਦੇਖ ਰਹੇ ਆ।
ਤੇ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਵੀ ਕਿੰਨਾ ਕੁ ਹੋਇਆ ਜੀ ਨੁਕਸਾਨ?
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ 10 12 ਜਾਂ 15 ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ। ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਆ, ਦੇਖ ਲੈਂਦੇ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਆ ਤੇ ਕੋਸ਼ਿਸ਼ ਕਰਾਂਗੇ ਦੋ ਜਾਂ 3 ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਆ ਜੀ, ਦੇਖ ਰਹੇ ਹਾਂ ਆਪਾਂ। ਹੋਰ ਵੀ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ। ਟ੍ਰੇਸ ਕਰਕੇ ਆਪਾਂ ਉਹਨਾਂ ਅੰਦਰ ਜੇਲ੍ਹ 'ਚ ਦਿਆਂਗੇ।
ਠੀਕ।
ਅੰਮ੍ਰਿਤਸਰ ਦੇ ਇੱਕ ਸ਼ਾਹੂਕਾਰ ਇਲਾਕੇ ਦੇ ਵਿੱਚ, ਪੋਸ਼ ਏਰੀਆ ਦੇ ਵਿੱਚ ਦੇਖ ਸਕਦੇ ਹੋ ਰਾਤੀ 2:45 ਵਜੇ ਚੋਰੀ ਹੁੰਦੀ ਹੈ। ਤਿੰਨ ਦੇਖ ਸਕਦੇ ਹੋ ਨੌਜਵਾਨ ਹੈ ਕੰਧ ਟੱਪ ਕੇ ਅੰਦਰ ਜਾਂਦੇ ਆ। ਰਾਣੀ ਕਾ ਬਾਗ ਮਾਡਲ ਟਾਊਨ, ਗਲੀ ਨੰਬਰ 2, ਕੋਠੀ ਨੰਬਰ ਜਿਹੜਾ 31 ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਕੋਠੀ ਦੇ ਅੰਦਰ ਕਿਸ ਤਰ੍ਹਾਂ ਕੰਧ ਟੱਪ ਕੇ ਇਹ ਨੌਜਵਾਨ ਜਾਣਗੇ। ਘਰ ਦੇ ਮਾਲਕ ਨੇ ਕਿਹਾ ਕਿ ਅਸੀਂ ਦੂਸਰੇ ਕਮਰੇ ਦੇ ਵਿੱਚ ਸੁੱਤੇ ਗਏ ਸੀ, ਏਸੀ ਚੱਲ ਰਿਹਾ ਸੀ। ਉਹਨਾਂ ਨੇ ਕਿਹਾ ਘਰ ਦੇ ਅੰਦਰੋਂ ਜਿਹੜਾ ਸੋਨਾ, ਯੂਕੇ ਦੇ 100 ਪਾਉਂਡ।